ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਲੁਧਿਆਣਾ ਦੀ। ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਪਹੁੰਚੇ, ਜਿਨ੍ਹਾਂ ਨੇ ਪੂਰੇ ਹਸਪਤਾਲ ਦਾ ਜਾਇਜ਼ਾ ਲਿਆ। ਜਾਇਜ਼ਾ ਲੈਣ ਤੋਂ ਬਾਅਦ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਪਹਿਲਾਂ ਨਾਲੋਂ ਹਸਪਤਾਲਾਂ ਦੇ ਵਿੱਚ ਕਾਫੀ ਸੁਧਾਰ ਜਿਹੜਾ ਕਿ ਨਜ਼ਰ ਆਇਆ। ਕਿਸੇ ਤਰੀਕੇ ਦੀ ਕੋਈ ਵੀ ਸਮੱਸਿਆ ਨਹੀਂ ਆ ਰਹੀ ਤੇ ਨਾ ਹੀ ਕਿਸੇ ਮਰੀਜ਼ਾਂ ਨੂੰ, ਅਤੇ ਚੰਗੀ ਤਰੀਕੇ ਦੇ ਨਾਲ ਦੇਖਭਾਲ ਕੀਤੀ ਜਾ ਰਹੀ ਹੈ। ਉੱਥੇ ਹੀ ਹੁਣ ਹਸਪਤਾਲਾਂ ਦੇ ਵਿੱਚ ਜਿਵੇਂ ਡਾਕਟਰਾਂ ਦੀ ਘਾਟ ਸੀ ਜਾਂ ਫਿਰ ਨਰਸਾਂ ਦੀ ਕਮੀ ਸੀ, ਉਹਨਾਂ ਨੂੰ ਵੀ ਪੂਰਾ ਕੀਤਾ ਗਿਆ, ਜਿਹਦੇ ਚੱਲਦੇ 4000 ਡਾਕਟਰ ਭਰਤੀ ਕੀਤੇ ਗਏ ਨੇ ਤੇ 1000 ਨਰਸਾਂ ਨੂੰ ਵੀ ਭਰਤੀ ਕੀਤਾ ਗਿਆ। ਇਸ ਦੇ ਨਾਲ ਸਿਹਤ ਸਹੂਲਤਾਂ ਵੀ ਨਾਲ ਨਾਲ ਜਿਹੜੇ ਕਿ ਆਏ ਹੋਏ ਮਰੀਜ਼ਾਂ ਨੂੰ ਮੁਹੱਈਆ ਕਰਵਾਈਆਂ ਜਾ ਰਹੀਆਂ, ਤਾਂ ਕਿ ਹਸਪਤਾਲਾਂ ਦੇ ਵਿੱਚ ਚੰਗੀ ਸਿਹਤ ਸਹੂਲਤ ਮਰੀਜ਼ਾਂ ਨੂੰ ਮਿਲ ਸਕੇ ਤੇ ਉਹਨਾਂ ਦਾ ਸਹੀ ਤਰੀਕੇ ਦੇ ਨਾਲ ਇਲਾਜ ਹੋ ਸਕੇ।
ਦੇਖੋ, ਸਾਡੇ ਸਾਰੇ ਜਿੰਨੇ ਵੀ ਸੀਨੀਅਰ ਮੈਡੀਕਲ ਅਫਸਰ, ਸਿਵਲ ਸਰਜਨ ਔਰ ਜਿਹੜੇ ਲੋਕਲ ਇੱਥੇ ਦੇ ਐਸਐਮਓ ਸਾਰੇ ਸੀਗੇ ਔਰ ਬੜਾ ਅੱਛਾ ਇੱਕ ਮੈਂ ਕਹੂੰਗਾ ਪੋਜ਼ਿਟਿਵ ਜਿਹੜੀ ਚੇਂਜ ਹੈਗੀ ਆ ਸਟਾਫ ਦੇ ਐਟੀਟਿਊਡ 'ਚ ਵੀ ਔਰ ਪੇਸ਼ੈਂਟਸ ਦੇ ਵਿੱਚ ਵੀ, ਜਿਹੜਾ ਹੈਗਾ ਇੱਕ ਵਿਜ਼ੀਬਲ ਲੋਕਾਂ 'ਚ ਐਪਰੀਸੀਏਸ਼ਨ ਹੈ ਕਿ ਪਹਿਲਾਂ ਨਾਲੋਂ ਚੀਜ਼ਾਂ ਬਹੁਤ ਇੰਪਰੂਵ ਕਰ ਰਹੀਆਂ। ਤੇ ਤੁਸੀਂ ਵੀ ਮੀਡੀਆ ਵਾਲੇ ਤੁਸੀਂ ਦੱਸ ਦਿਓ, ਪਹਿਲਾਂ ਨਾਲੋਂ ਇੰਪਰੂਵਮੈਂਟ ਹੋ ਰਹੀ ਹੈ ਜੀ। ਸੋ ਇਹ ਜਿਹੜਾ ਇਹ ਵੀ ਵਨ ਸਖੀ ਸੈਂਟਰ ਹੈ ਵੀ ਹਸਪਤਾਲ ਦੇ ਵਿੱਚ ਹੈ। ਇਹਦੇ ਵਿੱਚ ਵੀ ਜਿਹੜਾ ਮਕਸਦ ਹੈ ਉਹ ਹੀਲਿੰਗ ਦਾ ਹੀ ਹੈ ਕਿ ਜਿਹੜੀ ਵੀ ਕੋਈ ਟਰਾਮਾਟਾਈਜ਼ਡ ਸਪੈਸ਼ਲੀ ਔਰਤ ਹੈਗੀ ਆ, ਜਿਹਨੂੰ ਕਿਸੇ ਤਰ੍ਹਾਂ ਵੀ ਉਹਦੀ ਕੋਈ ਐਕਸਪਲੋਇਟੇਸ਼ਨ ਹੋਈ ਆ ਜਾਂ ਉਹਦੇ ਨਾਲ ਕੋਈ ਜ਼ਿਆਦਤੀ ਹੋਈ ਆ, ਤਾਂ ਉਹ ਵੇਅਰ ਟੂ ਗੋ, ਮਤਲਬ ਘੱਟੋ ਘੱਟ ਇੱਕ ਸੈਂਟਰ ਇੱਥੇ ਹੈਗਾ ਜਿੱਥੇ ਉਹਨੂੰ ਮਤਲਬ ਕਿ ਇੱਕ ਸਨੇਹ ਪਿਆਰ ਵੀ ਮਿਲੇਗਾ, ਇਹਦੇ ਨਾਲ ਜਿਹੜੀ ਉਹਨੂੰ medical aid, psycho social support, legal aid ਔਰ ਸ਼ੈਲਟਰ ਰਹਿਣ ਦਾ ਜਿਹੜਾ ਸ਼ਾਰਟ ਸਟੇ ਆ ਉਹਦੇ ਵਾਸਤੇ, ਜੇ ਬੱਚੇ ਹੋਣਗੇ ਉਹਨਾਂ ਵਾਸਤੇ ਵੀ, ਉਹ ਘੱਟੋ ਘੱਟ ਇੱਥੇ ਆ ਕੇ ਸ਼ੀ can feel secure ਕਿ ਵੀ ਮੈਂ, then she can think ਵੀ ਮੈਂ ਹੁਣ ਆਪਣੀ ਜ਼ਿੰਦਗੀ ਬਾਰੇ how to rebuild my life, how to cope with it, ਜਿਹੜਾ ਉਹਦੇ ਨਾਲ ਹੋਇਆ ਟਰੋਮੈਟਿਕ ਐਕਸਪੀਰੀਅੰਸ ਉਹਨੂੰ ਓਵਰਕਮ ਕਿੱਦਾਂ ਕਰਨਾ। ਸੋ ਇਹ ਵੀ ਇੱਕ ਸਮੇਂ ਦੀ ਲੋੜ ਹੈ ਜੀ। ਵੈਸੇ ਤਾਂ ਇਹ ਸਾਡੇ ਸਮਾਜ ਵਾਸਤੇ ਇੱਕ ਬਹੁਤ ਅੱਛੀ ਗੱਲ ਨਹੀਂ ਹੈ ਕਿ ਅਸੀਂ ਆਪਣੀ ਔਰਤਾਂ ਨੂੰ ਇਸ ਤਰ੍ਹਾਂ ਟਰੀਟ ਕਰੀਏ। ਅਸੀਂ ਆਪਣੇ ਆਪ ਨੂੰ ਗੁਰੂਆਂ ਪੀਰਾਂ ਦੀ ਧਰਤੀ ਔਰ ਹਾਂ ਵੀ ਅਸੀਂ ਤੇ ਸਾਨੂੰ ਜਿਹੜਾ ਸਮਾਜ ਹੈ ਉਹਨੂੰ ਵੀ ਆਪਣਾ ਜਿਹੜਾ ਐਟੀਟਿਊਡ ਵੀ ਔਰਤ ਪ੍ਰਤੀ ਔਰ ਬੱਚਿਆਂ ਪ੍ਰਤੀ ਉਹ ਚੇਂਜ ਕਰਨਾ ਚਾਹੀਦਾ।
ਸਰ, ਜਿਹੜੇ ਕਈ ਹਸਪੀਟਲ ਨੇ, ਸਿਵਲ ਹਸਪਤਾਲ 'ਚ ਜ਼ਿਆਦਾ ਭੀੜ ਪੈ ਜਾਂਦੀ, ਜਿਹੜੇ ਬਾਕੀ ਦੇ ਹਸਪੀਟਲ ਵੀ ਬਣੇ ਆ, ਉਹ 'ਚ ਸਰ ਡਾਕਟਰ ਨਹੀਂ ਹੈਗੇ ਜਾਂ ਕੰਮ ਨਹੀਂ ਉੱਥੇ ਹੋ ਪਾ ਰਿਹਾ ਸਰ?
ਹਾਂ, ਡਾਕਟਰ ਭਰਤੀ ਕੀਤੇ ਆ ਜੀ ਅਸੀਂ। ਇੱਕ ਰਿਕਾਰਡ ਜਿਹੜਾ ਤੁਸੀਂ ਕਹਿ ਲਓ ਵੀ 1000 ਡਾਕਟਰ ਹੈ, ਮਤਲਬ ਕਦੇ ਹੋਇਆ ਨਹੀਂ ਇਸ ਤਰ੍ਹਾਂ। 1000 ਨਰਸਸ ਭਰਤੀ ਕਰ ਰਹੇ ਹਾਂ ਔਰ ਸਪੈਸ਼ਲਿਸਟ ਜਿਹੜੇ ਹੈਗੇ ਆ, ਅਸੀਂ ਇੰਪੈਨਲਮੈਂਟ ਬੋਰਡ 'ਤੇ ਜਿਹੜੇ ਰਿਟਾਇਰ ਹੋਏ ਉਹਨਾਂ ਨੂੰ ਵੀ ਰੱਖ ਰਹੇ ਹਾਂ, ਨਵੇਂ ਭਰਤੀ ਕਰ ਰਹੇ ਹਾਂ, ਜਿਹੜੇ ਜਿਹੜੇ ਪੀਜੀ ਕਰਕੇ ਆਉਂਦੇ ਆ ਉਹਨਾਂ ਨੂੰ ਡਾਇਰੈਕਟ ਜਿਹੜੀ ਅਸੀਂ ਇੰਪਲੋਇਮੈਂਟ ਦੇ ਰਹੇ ਹਾਂ। ਸੋ ਡਾਕਟਰਾਂ ਦੀ ਭਰਤੀ ਵੀ ਚੱਲਦੀ ਹੈ ਜੀ। ਇਹ ਜਿਹੜਾ ਪਿਛਲੇ 15-20 ਸਾਲ ਦਾ ਗੈਪ ਸੀਗਾ, ਉਹ ਅਸੀਂ ਮਤਲਬ ਤੁਸੀਂ ਕਹਿ ਲਓ ਵੀ ਮੈਜੋਰਟੀ ਅਸੀਂ ਕਵਰ ਕਰਤਾ, ਜਿਹੜਾ ਬਾਕੀ 20-25% ਰਹਿੰਦਾ ਉਹ ਵੀ ਅਸੀਂ ਅਗਲੇ ਸਾਲ 'ਚ ਕਵਰ ਕਰ ਦਾਂਗੇ।
ਇੱਕ ਸਰ, ਮੁਹੱਲਾ ਸੁਧਾਰ ਕਲੀਨਿਕ ਦੀ ਜੇ ਗੱਲ ਕਰੀਏ ਸਰ, ਸੈਂਟਰ ਕਹਿ ਰਹੀ ਹੈ ਕਿ ਆਯੁਸ਼ਮਾਨ ਆਰੋਗਿਆ ਕੇਂਦਰ ਦੇ ਬੋਰਡ ਲੱਗਣੇ ਚਾਹੀਦੇ ਹੈ, ਜਦਕਿ ਸਰ ਕੱਲ੍ਹ ਜਲੰਧਰ ਵੀ ਇੱਕ ਮਾਮਲਾ ਹੈ ਕਿ ਸੈਂਟਰ ਤੋਂ ਟੀਮ ਆਈ ਹੈ ਤੇ ਉਸ ਤੋਂ ਬਾਅਦ ਸਰ ਜੋ ਕਿ ਮੁਹੱਲਾ ਕਲੀਨਿਕ ਦਾ ਹਟਾਤਾ ਸਰ, ਇੱਕ ਵਿਵਾਦ ਚੱਲ ਕੀ ਰਿਹਾ ਵਾ ਜੀ?
ਸਰ, ਡੇਂਗੂ ਦਾ ਪਿਛਲੀ
ਦੇਖੋ, ਸੈਂਟਰ ਦਾ ਜਿਹੜਾ ਹੈਗਾ ਉਹ ਉਹਨਾਂ ਨੇ ਕਿਹਾ ਸੀ ਵੀ ਆਯੁਸ਼ਮਾਨ ਆਰੋਗਿਆ ਮੰਦਰ।
ਜੀ ਸਰ।
ਤੇ ਸਾਡਾ ਇਹ ਸੀਗਾ ਕਿ ਤੁਸੀਂ ਉਹਨੂੰ ਨਾ ਜਿਹੜਾ ਮੰਦਰ ਗੁਰਦੁਆਰੇ ਦੇ ਚੱਕਰ 'ਚ ਨਾ ਪਾਓ। ਤੇ ਉਹ ਨੱਡਾ ਸਾਹਿਬ ਨੇ ਸਾਡੀ ਗੱਲ ਮੰਨ ਲਈ, ਉਹਨਾਂ ਨੇ ਵੀ ਆਯੁਸ਼ਮਾਨ ਆਰੋਗਿਆ ਕੇਂਦਰ ਕਰਤਾ। ਅਸੀਂ ਉਹ ਬ੍ਰਾਂਡਿੰਗ ਕਰਤੀ ਆ, ਕੋਈ ਇਸ਼ੂ ਨਹੀਂ ਹੈ। ਸਾਡੇ ਵਾਸਤੇ ਮਰੀਜ਼ਾਂ ਦੀ ਸਿਹਤ, ਮਰੀਜ਼ਾਂ ਨੂੰ ਦਵਾਈ ਦੇਣੀ, ਜਿਹੜੀ ਅਸੀਂ ਸਰਵਿਸਿਜ਼ ਦੇ ਰਹੇ ਹਾਂ, ਮੈਂ ਦਾਅਵੇ ਨਾਲ ਕਹਿੰਦਾ ਜੀ, ਚਾਹੇ ਅਸੀਂ ਯੋਗਾ ਕਰਾ ਰਹੇ ਹਾਂ, ਤੁਹਾਡੇ ਸ਼ਹਿਰ 'ਚ ਹੋ ਰਿਹਾ, ਚਾਹੇ ਆਮ ਆਦਮੀ ਕਲੀਨਿਕ ਦੇ ਵਿੱਚ ਅਸੀਂ 47 ਡਾਇਗਨੋਸਟਿਕ ਟੈਸਟ ਕਰਦੇ ਹਾਂ ਔਰ 107 ਮੈਡੀਸਨ ਦੇ ਰਹੇ ਹਾਂ ਔਰ ਲੋਕਾਂ ਨੂੰ ਮਿਲ ਰਹੀਆਂ, ਲੋਕ ਬਹੁਤ ਖੁਸ਼ ਆ ਆਮ ਆਦਮੀ ਕਲੀਨਿਕ ਨਾਲ। ਇਸੇ ਤਰ੍ਹਾਂ ਤਕਰੀਬਨ 350 ਮੈਡੀਸਨ ਜਿਹੜੀਆਂ ਹੈਗੀਆਂ, ਤੁਹਾਡਾ ਜਿਵੇਂ ਡਿਸਟ੍ਰਿਕਟ ਹਸਪਤਾਲ ਹੈ, ਉੱਥੇ ਐਸੈਂਸ਼ੀਅਲ ਡਰੱਗ ਲਿਸਟ ਅਸੀਂ ਐਕਸਪੈਂਡ ਕੀਤੀ ਆ। ਹੱਬ ਐਂਡ ਸਪੋਕ ਦੇ ਵਿੱਚ ਤੁਹਾਡੇ CMC ਦੇ ਵਿੱਚ ਜਿਹੜੇ ਜਿਨ੍ਹਾਂ ਨੂੰ ਕੋਈ ਬ੍ਰੇਨ ਸਟ੍ਰੋਕ ਹੋ ਜਾਂਦਾ, ਉਹਨਾਂ ਦਾ ਆਪਰੇਸ਼ਨ ਫ੍ਰੀ ਹੋ ਰਿਹਾ। ਇਸੇ ਤਰ੍ਹਾਂ DMC 'ਚ ਸਾਡਾ government medical college Amritsar, Patiala, heart ਦਾ ਜਿਹੜਾ ਹੈਗਾ ਉਹ ਜਿਹੜਾ ਤੁਹਾਡਾ ਦਸੂਹੇ ਦੇ ਵਿੱਚ, ਦੁਰਾਹੇ ਦੇ ਵਿੱਚ, ਤਰਨ ਤਾਰਨ ਦੇ ਵਿੱਚ ਲੋਕਾਂ ਦਾ ਜਿਹੜਾ 30,000 ਦਾ ਇੰਜੈਕਸ਼ਨ ਲਗਾ ਕੇ ਉਹਨਾਂ ਨੂੰ ਨੀਅਰੈਸਟ ਹਸਪਤਾਲ, ਚਾਹੇ ਸਰਕਾਰੀ ਹਸਪਤਾਲ ਅੰਮ੍ਰਿਤਸਰ ਹੋਵੇ, ਪਟਿਆਲੇ ਹੋਵੇ ਜਾਂ ਪ੍ਰਾਈਵੇਟ ਹਸਪਤਾਲ ਹੋਵੇ, ਉੱਥੇ ਸ਼ਿਫਟ ਕਰਕੇ ਉਹਨਾਂ ਦੇ ਸਟੈਂਟ ਵਗੈਰਾ ਸਾਰਾ ਕੁਝ ਫ੍ਰੀ ਪੈ ਰਿਹਾ ਹੈਗਾ। ਸੋ ਇਹ ਮੈਂ ਦਾਅਵੇ ਨਾਲ ਕਹਿ ਸਕਦਾ ਜੀ, ਮੈਂ ਚੈਲੰਜ ਕਰਦਾ ਵੀ ਜਿਹੜੇ ਬੰਦੇ ਸਿਰਫ ਗੱਲ ਫੋਟੋਆਂ ਦੀ ਕਰਦੇ ਆ ਵੀ ਫੋਟੋ ਕੀ ਲਾਉਂਦੇ ਆ, ਉਹਨਾਂ ਨੂੰ ਕਹੋ ਫੋਟੋਆਂ ਦੀ ਗੱਲ ਨਾ ਕਰੋ, ਸਰਵਿਸਿਜ਼ ਦੀ ਗੱਲ ਕਰੋ।
ਜੀ ਜੀ
ਕਿਸੇ ਵੀ ਜਿਹੜੀ ਡਬਲ ਇੰਜਨ ਸਰਕਾਰ ਹੈ BJP ਦੀ, ਮੈਨੂੰ ਇਸ ਤੋਂ ਬਿਹਤਰ ਮਾਡਲ ਦਿਖਾ ਦੇਣ ਉਹਦੇ 'ਚ, ਤੇ ਅਸੀਂ ਉਹਨਾਂ ਦੀਆਂ ਸਾਰੀਆਂ ਗੱਲਾਂ ਮੰਨ ਲੈਣਗੇ, ਨਹੀਂ ਸਾਡੀ ਕੋਈ ਗੱਲ ਮੰਨ ਲੈਣ। ਸਾਡਾ ਰੋਡ ਸੇਫਟੀ ਵਾਲਾ ਜਿਹੜਾ ਹੈਗਾ ਸੜਕ ਸੁਰੱਖਿਆ ਫੋਰਸ ਐਂਡ ਜਿਹੜਾ ਫਰਿਸ਼ਤੇ ਸਕੀਮ ਹੈ, ਇਹ ਦੁਨੀਆ ਦੀ ਬੈਸਟ ਸਕੀਮ ਹੈ। ਔਰ ਸਾਡਾ ਜਿਹੜਾ ਇਹ ਹੈਗਾ ਸਟ੍ਰੋਕ ਪ੍ਰੋਜੈਕਟ ਔਰ ਜਿਹੜਾ ਸਾਡਾ ਸਟੈਮੀ ਪ੍ਰੋਜੈਕਟ ਹੈ, ਇਹਦੀ ਗਲੋਬਲ ਚਰਚਾ ਹੋ ਰਹੀ ਹੈ। ਜਿਹੜਾ ਸਡਨ ਕਾਰਡੀਅਕ ਡੈਥ 'ਤੇ ਸਾਡਾ ਪ੍ਰੋਜੈਕਟ ਹੈ, ਉਹਦੀ ਗਲੋਬਲ ਚਰਚਾ ਹੋ ਰਹੀ ਹੈ ਔਰ ਇਹਨੂੰ ਸਾਰੀ ਦੁਨੀਆ ਰੈਪਲੀਕੇਟ ਕਰ ਰਹੀ ਹੈ, ਤੇ ਮੈਨੂੰ ਲੱਗਦਾ ਕੇਂਦਰ ਸਰਕਾਰ ਨੂੰ ਵੀ ਕਰਨੀ ਚਾਹੀਦੀ ਹੈ।
ਸਰ, ਡੇਂਗੂ ਦੇ ਕਿੰਨੇ ਕੇਸ ਹੋ ਚੁੱਕੇ ਨੇ ਪੂਰੇ ਪੰਜਾਬ ਜਾਂ ਡੈਥ ਕੇਸ ਕਿੰਨੇ ਹੋਏ, ਕੀ ਕਹਿਣਾ ਚਾਹੁੰਦੇ ਲੁਧਿਆਣਾ ਨੂੰ?
ਦੇਖੋ, ਸਾਡੇ 2023 ਚ 8000, 8500 ਕੇਸ ਹੋਏ ਸੀਗੇ। ਜਿਹੜਾ 24 ਦੇ ਵਿੱਚ ਬਾਰਿਸ਼ਾਂ ਨਹੀਂ ਹੋਈਆਂ ਸੀ, ਉਦੋਂ ਸਾਡੇ ਜਿਹੜੇ ਕੇਸ ਸੀਗੇ ਤਕਰੀਬਨ ਤਕਰੀਬਨ ਜਿਹੜੇ ਮੇਰਾ ਖਿਆਲ ਸੀਗੇ 2500 ਜਾਂ 2600 ਸੀਗੇ। ਇਸ ਵਾਰੀ ਸਾਡੇ ਕੇਸਸ ਬਹੁਤ ਕੰਟਰੋਲ ਚੱਲ ਰਹੇ ਸੀਗੇ, ਪਰ ਹੁਣ ਥੋੜ੍ਹਾ ਜਿਹਾ ਪਿੱਛੇ ਵਧਿਆ। ਹੁਣ ਸਾਡੇ ਮੇਰੇ ਖਿਆਲ 3,250, 300, 3500 ਪਹੁੰਚੇ। ਅਜੇ ਵੀ ਅਸੀਂ 60% ਘੱਟ ਹੈ, ਹੁਣ ਘਟਣੇ ਸ਼ੁਰੂ ਹੋ ਗਿਆ ਕੇਸਸ। ਨਾਈਟ ਟੈਂਪਰੇਚਰ ਨੀਚੇ ਆ ਗਿਆ, ਤਾਂ ਹੋਪਫੁਲੀ 10-15 ਦਿਨ 'ਚ ਜਿਹੜੀ ਹੋ ਜਾਏਗੀ। ਇਸ ਤੋਂ ਸਿਵਾਏ ਅਸੀਂ ਫੋਗਿੰਗ, ਸਪਰੇ ਔਰ ਡੋਰ ਟੂ ਡੋਰ ਚੈਕਿੰਗ, ਸਾਡੀਆਂ 20,000 ਆਸ਼ਾ ਵਰਕਰਸ ਔਰ 36,000 ਨਰਸਿੰਗ ਸਟੂਡੈਂਟਸ ਜਿਹੜੀਆਂ ਹੈਗੀਆਂ, we have pressed them into survey. ਸਾਡੇ ਡਾਕਟਰਸ ਵੀ ਜਾ ਕੇ ਘਰ ਘਰ ਚੈੱਕ ਕਰਦੇ ਆ ਜਿੱਥੇ ਵੀ ਡੈਂਗੀ ਦਾ ਕੇਸਸ ਹੁੰਦਾ। ਡੈਥ ਸਿਰਫ ਅਜੇ ਤੱਕ 3 ਜਾਂ 4 ਹੋਈਆਂ ਹੈਗੀਆਂ, ਤੇ ਜਿਹੜੀ ਸਿਚੁਏਸ਼ਨ ਹੈ ਉਹ ਮੇਰੇ ਵਾਸਤੇ ਤਾਂ ਇੱਕ ਡੈਥ ਵੀ ਬਹੁਤ ਹੈ, ਲੇਕਿਨ ਉਹ ਵੀ ਬੜੀ ਅਨਫੋਰਚੂਨੇਟ ਹੈ ਔਰ ਜਿਹੜਾ ਡੈਂਗੀ ਹੋਣਾ ਵੀ ਕੋਈ ਮਾੜੀ ਗੱਲ ਹੈ, ਬਟ ਇਹਦੇ 'ਚ ਲੋਕਾਂ ਦੀ ਕੋਆਪਰੇਸ਼ਨ ਦੀ ਬਹੁਤ ਲੋੜ ਹੈ, ਕਿਉਂਕਿ ਜਿਹੜਾ ਮੱਛਰ ਹੈ ਘਰ 'ਚ ਬਰੀਡ ਕਰਦਾ।
ਫਰਿੱਜ ਦੀ ਟਰੇ ਦੇ ਵਿੱਚ ਜਿਹੜਾ ਨੀਚੇ ਹੁੰਦੀ ਆ, ਜਿਹੜਾ ਡੈਜ਼ਰਟ ਕੂਲਰ ਆ, ਠੰਡੀ ਹਵਾ ਵਾਲਾ, ਉਹਦੇ ਵਿੱਚ। ਲੋਕਾਂ ਦੇ ਸਾਡੇ ਚੰਗੀ ਗੱਲ ਹੈ ਕਿ ਪੰਛੀਆਂ ਵਾਸਤੇ ਕਟੋਰੇ ਰੱਖਦੇ ਆ, ਮਵੇਸ਼ੀਆਂ ਵਾਸਤੇ ਹੋਰ ਦੂਜਾ, ਜਾਂ ਕੰਸਟਰਕਸ਼ਨ ਸਾਈਟ 'ਤੇ ਜਿੰਨੇ ਕੰਟੇਨਰ ਹੁੰਦੇ ਆ, ਲੇਕਿਨ ਉਹਨਾਂ ਨੂੰ ਹਫ਼ਤੇ 'ਚ ਇੱਕ ਵਾਰੀ ਚੰਗੀ ਤਰ੍ਹਾਂ ਸੁਕਾ ਕੇ ਦੁਬਾਰਾ ਭਰ ਦੇਣਾ ਚਾਹੀਦਾ ਅਤੇ ਲੋਕ ਇਹਦੇ 'ਚ ਬਹੁਤ ਵੱਡਾ ਯੋਗਦਾਨ ਪਾ ਸਕਦੇ। ਅਸੀਂ ਟੀਚਰਸ ਦੀ ਟ੍ਰੇਨਿੰਗ ਕਰ ਰਹੇ ਹਾਂ, ਵਿੱਚੋਂ ਦੀ ਫਲੱਡਸ ਆ ਗਏ ਸੀਗੇ, ਬੱਚਿਆਂ ਦੀ, ਸਕੂਲ ਦੇ ਬੱਚਿਆਂ ਦੀ ਟ੍ਰੇਨਿੰਗ ਕਰ ਰਹੇ ਹਾਂ ਅਤੇ ਸਾਡੇ ਕੋਲੇ 20 ਲੱਖ ਦੀ ਜਿਹੜੀ ਸਟੂਡੈਂਟ ਪੋਪੂਲੇਸ਼ਨ ਆ, 2 ਮਿਲੀਅਨ ਸਟੂਡੈਂਟਸ ਨੂੰ ਇਹ ਟ੍ਰੇਨਿੰਗ ਦੇ ਰਹੇ ਹਾਂ ਅਸੀਂ। ਇਸੇ ਤਰ੍ਹਾਂ ਜਿਹੜੀਆਂ ਲਾਈਫ ਸਟਾਈਲ ਡਿਸਆਰਡਰ ਆ, ਉਹਨਾਂ ਬਾਰੇ ਦੇ ਰਹੇ ਹਾਂ। ਬੱਚੇ ਨੂੰ ਆਪਣਾ ਹਾਈਟ, weight ਔਰ ਉਹਨੂੰ ਆਪਣਾ ਹੀਮੋਗਲੋਬਿਨ, ਆਪਣੀ ਵਿਜ਼ਨ ਹਰ ਸਟੂਡੈਂਟ ਨੂੰ ਪਤਾ ਹੋਣੀ ਚਾਹੀਦੀ ਹੈ, ਸਾਰੀ ਟ੍ਰੇਨਿੰਗ ਦੇ ਰਹੇ ਹਾਂ ਅਤੇ ਕਾਫੀ ਅੱਛੇ ਰਿਜ਼ਲਟਸ ਹੈ ਜੀ। ਮਤਲਬ ਜਿਹੜਾ ਲੇਕਿਨ there is always room for improvement ਅਤੇ ਅਸੀਂ ਹੋਰ ਇੰਪਰੂਵ ਕਰਾਂਗੇ, ਹੋਰ ਇੰਪਰੋਵਾਈਜ਼ ਕਰਾਂਗੇ। ਨਵੇਂ ਸਪੈਸ਼ਲਿਸਟ ਭਰਤੀ ਕਰ ਰਹੇ ਹਾਂ। ਹੁਣ ਅਸੀਂ ਡਾਕਟਰਸ ਭਰਤੀ ਕਰ ਲਏ, ਹੁਣ ਸਪੈਸ਼ਲਿਸਟ ਭਰਤੀ ਕਰਾਂਗੇ ਔਰ 120 ਹਸਪਤਾਲਾਂ ਦੇ ਵਿੱਚ 24 ਘੰਟੇ ਦੀ ਐਮਰਜੈਂਸੀ ਹੋਏਗੀ, 24 ਘੰਟੇ ਡਿਲੀਵਰੀਜ਼ ਹੋਣਗੇ ਅਤੇ ਇਸੇ ਸਾਲ 60 ਹਸਪਤਾਲਾਂ ਦੇ ਵਿੱਚ 24 ਘੰਟੇ ਸਿਜ਼ੇਰੀਅਨ ਹੋਏਗਾ। ਹੌਲੀ ਹੌਲੀ ਉਹਨੂੰ 120, 100, 150 ਕਰਾਂਗੇ ਜੀ।
ਡੈਥ ਲੁਧਿਆਣੇ 'ਚ ਨੇ ਜਾਂ ਪੰਜਾਬ ਦੀਆਂ ਨੇ?
ਕੀ ਚੀਜ਼?
ਜਿਹੜੇ ਡੈਥ ਕੇਸ ਨੇ ਲੁਧਿਆਣੇ?
ਲੁਧਿਆਣੇ ਵਿੱਚ ਵੀ ਹੋਈਆਂ ਜੀ ਤੁਹਾਡੇ, ਇੱਕ ਅੱਧੀ ਲੁਧਿਆਣੇ ਤੋਂ, ਇੱਕ ਪਟਿਆਲੇ ਤੋਂ, ਇੱਕ ਫਰੀਦਕੋਟ ਤੋਂ, ਇਸ ਤਰ੍ਹਾਂ ਹੈਗੀਆਂ, ਤਿੰਨ ਜਗ੍ਹਾ ਤੋਂ ਰਿਪੋਰਟ ਹੋਈਆਂ ਅਤੇ ਇੱਕ ਅੱਧੀ ਕਿਤੇ ਹੋਰ ਹੈ ਜਿਹੜੀ ਇਹਨੂੰ ਅੰਡਰ ਇਨਵੈਸਟੀਗੇਸ਼ਨਸ ਆ। ਨਾਰਮਲੀ ਸਾਡੇ ਜਿਹੜਾ ਪਿਛਲੇ ਸਾਲ ਵੀ ਮਤਲਬ 35 40 ਡੈਥਸ ਹੁੰਦੀਆਂ ਸੀ ਅਤੇ ਨਹੀਂ ਹੋਣੀਆਂ ਚਾਹੀਦੀਆਂ। ਸਾਡੇ ਕੋਲੇ ਜਿਹੜਾ ਡੈਂਗੀ ਵਾਸਤੇ ਬਲੱਡ, ਬੈੱਡਸ, ਮੈਡੀਸਨ ਸਾਰਾ ਕੁਛ ਅਸੀਂ ਅਰੇਂਜ ਕੀਤਾ ਹੋਇਆ। ਸਿੰਗਲ ਡੋਨਰ ਪਲੇਟਲੈਟਸ ਕਹਿੰਦੇ ਆ, ਬਹੁਤ ਮਹਿੰਗੀਆਂ ਹੁੰਦੀਆਂ, ਉਹ ਵੀ ਅਸੀਂ ਸਾਰੀਆਂ ਅਰੇਂਜ ਕੀਤੀਆਂ ਹੋਈਆਂ। ਪੇਸ਼ੈਂਟ ਦਾ ਸਾਰਾ ਇਲਾਜ ਫ੍ਰੀ ਹੈ ਜੀ। ਸਾਰਾ ਜੋ ਸਰਕਾਰ ਕਰ ਸਕਦੀ ਹੈ, ਸਾਰਾ ਕੁਛ ਕਰ ਰਹੀ ਹੈ ਅਤੇ ਮੀਡੀਆ ਦੀ ਔਰ ਮੀਡੀਆ ਸਾਨੂੰ ਕੋਆਪਰੇਟ ਕਰ ਵੀ ਰਿਹਾ। ਜਿੱਥੋਂ ਸਾਨੂੰ ਮੈਨੂੰ ਕੋਈ ਮੀਡੀਆ ਵਾਲੇ ਇਨਫੋਰਮੇਸ਼ਨ ਦਿੰਦੇ ਆ ਕਿ ਫਲਾਨੀ ਜਗ੍ਹਾ 'ਤੇ ਸਟੈਗਨੈਂਟ ਵਾਟਰ ਹੈ, ਉੱਥੇ ਸੇਮ ਡੇ ਟੀਮ ਪਹੁੰਚ ਜਾਂਦੀ ਆ ਔਰ ਉਹ ਜਿਹੜੀ ਹੈਗੀ ਉਹਨੂੰ ਰੈਕਟੀਫਾਈ ਕਰਕੇ ਅਸੀਂ ਲੋਕਲ ਬੋਡੀਜ਼, ਤੁਹਾਡੇ ਜ਼ਿਲ੍ਹਾ ਲੈਵਲ 'ਤੇ ਕਮੇਟੀਆਂ ਬਣਾਈਆਂ ਹੋਈਆਂ, ਸਟੇਟ ਲੈਵਲ 'ਤੇ ਮੋਨੀਟਰਿੰਗ ਗਰੁੱਪ ਹੈ। ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਮੰਤਰੀਆਂ ਦੇ ਲੈਵਲ 'ਤੇ, ਫਿਰ ਜਿਹੜੇ ਪ੍ਰਿੰਸੀਪਲ ਸੈਕਟਰੀਜ਼ ਹੈਗੇ ਆ, ਡਿਪਾਰਟਮੈਂਟ ਸੈਕਟਰੀਜ਼ ਆ, ਉਹਨਾਂ ਦੇ ਲੈਵਲ 'ਤੇ, ਇਸੇ ਤਰ੍ਹਾਂ ਸਿਵਲ ਸਰਜਨ, ਡਿਪਟੀ ਕਮਿਸ਼ਨਰ, ਤੁਹਾਡਾ commissioner municipal corporation, DDPO, district ਦੇ ਲੈਵਲ 'ਤੇ, ਸਬ ਡਿਵੀਜ਼ਨ ਦੇ ਲੈਵਲ 'ਤੇ, ਪਿੰਡ ਦੇ ਲੈਵਲ ਤੱਕ ਅਸੀਂ ਜਿਹੜੀਆਂ ਜੁਆਇੰਟ ਕਮੇਟੀਆਂ ਬਣਾਈਆਂ, ਜਿਹਦੇ ਸੈਨੇਟਰੀ ਇੰਸਪੈਕਟਰ, ਸਾਡੀ ਆਸ਼ਾ ਵਰਕਰ, ਉਹ ਸਾਰੇ ਮਿਲ ਕੇ ਕੰਮ ਕਰਦੇ ਆ, ਸਾਡੀ ਸਿਹਤ ਕਮੇਟੀ ਜਿਹੜੀ ਹੈਗੀ ਆ। ਸੋ ਇੱਕ
ਸਰ 10 ਲੱਖ ਦਾ ਬੀਮਾ ਜਿਹੜਾ ਕਿਹਾ ਗਿਆ ਸੀਗਾ, ਉਹ ਹੁਣ ਕਦੋਂ ਲਾਗੂ ਹੋਏਗਾ, ਕਦੋਂ ਚਾਲੂ ਹੋਏਗਾ?
ਦੇਖੋ, ਉਹਦੇ 'ਚ ਜਿਹੜਾ ਹੈਗਾ ਸੀ ਗੌਰਮੈਂਟ ਸੈਕਟਰ ਦੇ ਲੈਣੇ ਸੀ ਸਾਡੇ, ਉਹ ਟੈਂਡਰ ਵਗੈਰਾ ਸਾਰਾ ਕੁਝ ਪ੍ਰੋਸੈਸ ਹੋ ਗਈ ਆ। ਸੋ ਸਾਡੀ ਕੋਸ਼ਿਸ਼ ਹੈ ਕਿ ਅਸੀਂ 31 ਦਸੰਬਰ ਤੋਂ ਪਹਿਲਾਂ ਪਹਿਲਾਂ ਰੋਲ ਆਊਟ ਕਰ ਦਈਏ ਉਹਨੂੰ।
ਠੀਕ ਹੈ ਜੀ।
ਸੋ ਦੱਸ ਦਈਏ ਕਿ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਹਰ ਤਰ੍ਹਾਂ ਦੇ ਕੰਮ ਕੀਤੇ ਜਾ ਰਹੇ ਨੇ, ਚਾਹੇ ਉਹ ਸਿਹਤ ਸੰਬੰਧੀ ਸਹੂਲਤਾਂ ਨੂੰ ਲੈ ਕੇ ਹੋਣ, ਡਾਕਟਰਾਂ ਦੀ ਭਰਤੀ ਹੋਵੇ, ਨਰਸਾਂ ਦੀ ਭਰਤੀ ਹੋਵੇ। ਇਸ ਤੋਂ ਇਲਾਵਾ ਹਰ ਇੱਕ ਵਿਭਾਗ ਦੇ ਵਿੱਚ ਵੀ ਭਰਤੀਆਂ ਪੂਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਸਿੱਖਿਆ ਨੂੰ ਲੈ ਕੇ ਵੀ ਨਵੇਂ ਤੋਂ ਨਵੇਂ ਜਿਹੜੇ ਕਿ ਉਪਰਾਲੇ ਕੀਤੇ ਜਾ ਰਹੇ ਨੇ। Bureau report, Azad Soch.